کبرا جو اس کو دے دو لائٹ دے دو نال نال کھڑ جو نال ور دو اب آچو کا ایک دو گے اب آچو دے دو ایک دے دو بس یہ بات چھ سچ نہ کرنا بال پیچھے بہت اپ را گئے اوکے اپ جی ਆਰੇ ਬਾਈ ਕੋਲੋ ਲੀ ਜਾਓ ਚਲੋ ਫੋਟੋ ਦੇਖੋ ਹੋ ਗਿਆ ਆਟੋ ਹੋ ਗਿਆ ਅੰਸ਼ਾ ਬਿਲਕੁਲ ਸਿੱਧੇ ਆਫ ਹੋਰ ਇਹਨਾਂ ਦੇ ਖੇਚਲੇ ਪਰ ਫੋਟੋ ਲੈ ਲਿਓ ਬਣੀ ਖੇਚਲੇ ਤੇ ਹੋਰ ਕੋਈ ਉਹ ਵੀ ਖੇਚਲੇ ਹੀ ਹੁੰਦੀ ਆਜੋ ਆਜੋ ਹਰ ਦੌੜ ਦੌੜ ਦੌੜੋ ਪਿੱਛੇ ਜਲਦੀ ਜਲਦੀ ਅਰੋੜਾ ਸਾਹਿਬ ਅਰੋੜਾ ਜੀ ਸਿੱਧੇ ਆ ਜਾਓ ਹੋਟਲ ਹੋਰ ਹੈ ਖੇਚਲੀਪੁਰ ਹੋਟਲ ਹੈ ਲੈ ਲਓ ਵੜੀ ਖੇਚਲੀ ਖੇਚਲੀ ਆਜੋ ਆਜੋ ਹਰ ਦੋੜ ਦੋੜ ਪਿੱਛੇ ਜਲਦੀ ਜਲਦੀ ਨਾਲ ਨਾਲ ਖੜ ਜਾਓ ਨਾਲ ਨਾਲ ਆ ਬਾਜ ਚੁੱਕਾ ਇੱਕ ਹੋ ਗਈ ਆ ਬਾਜ ਚੋ ਦੇ ਦਿਓ ਇੱਕ ਦੇ ਦਿਓ ਇਹ ਬਾਜ ਚ ਬੇਢੀ ਸਨਾ ਕਰਨਾ ਪਾਲ ਪਿੱਛੇ ਬਹੁਤ ਅਪਰਾਗੇ ਜੋ ਕੇ ਹਾਂ ਜੀ ਆਪ ਜੀ ਆਪ ਜੀ ਇਹ ਤਾਂ ਗੱਲ ਕੀਤੀ ਆਵੇ ਤਾਂ ਸਟਾਰਟਿੰਗ ਹੋਈ ਸੀ ਹੁਣ ਇੱਥੇ ਨਾ ਪਸ ਹੋਵੇ ਕੀ ਕਹਿਣਾ ਦੋਸਤ ਇਹਦਾ ਪੱਤਰ ਮਿਲਿਆ ਕਾਲਪੁਰਖ ਦੀ ਬਹੁਤ ਰਹਿਮਤ ਹੋਈ ਹੈ ਸ਼੍ਰੀ ਅਨੰਦਪੁਰ ਸਭ ਲੋਕ ਸਭਾ ਹਲਕੇ ਤੋਂ ਸਾਡੇ ਪ੍ਰਾ ਮਾਲਵਿੰਦਰ ਸਿੰਘ ਅੰਮ੍ਰਿਤ ਜਿੱਤ ਦਲਚ ਕੀਤੀ ਹੈ ਤੇ ਹੁਣ ਉਹ ਇਸ ਮਹਾਨ ਇਸ ਪਾਵਨ ਪਵਿੱਤਰ ਧਰਤੀ ਦੀ ਨੁਮਾਇੰਦਗੀ ਜਿਹੜੇ ਸਾਡੇ ਦੇਸ਼ ਦੀ ਸੰਸਦ ਹੈ ਸਭ ਤੋਂ ਵੱਡੀ ਪੰਚਾਇਤ ਹੈ ਲੋਕ ਸਭਾ ਦੇ ਵਿੱਚ ਕਰਨਗੇ ਮੈਂ ਅਨੰਦਪੁਰ ਸਾਹਿਬ ਲੋਕ ਸਭਾ ਤਿਸ਼ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਦੇ ਹਰ ਇੱਕ ਵੋਟਰ ਦਾ ਧੰਨਵਾਦ ਕਰਦਾ ਜਿਨ੍ਹਾਂ ਹੀ ਸਾਡੇ ਤੇ ਉੱਤੇ ਵਿਸ਼ਵਾਸ ਕੀਤਾ ਨਾਲ ਹੀ ਆਮ ਆਦੀ ਪਾਰਟੀ ਦੇ ਹਰ ਇੱਕ ਵਰਕਰ ਸਹਿਬਾਨਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਦਿਨ ਰਾਤ ਮਿਹਨਤ ਕਰਕੇ ਇਹ ਗਰਮੀ 'ਚ ਜਿਹੜਾ ਹੈ ਇਹ ਸੀਟ ਪਾਰਟੀ ਦੀ ਝੋਲੀ ਪਈ ਹੈ ਸਾਹਿਬ ਨਤਮਸਤਕ ਹੁਣ ਆਏ ਹਾਂ ਕਿ ਅੱਜ ਵੱਡੀ ਜਿੱਤ ਪ੍ਰਾਪਤ ਇਸ ਧਰਤੀ ਤੋਂ ਹੋਈ ਹੈ ਜੀ ਸਭ ਤੋਂ ਪਹਿਲਾਂ ਕੀ ਰਿਐਕਸ਼ਨ ਹੈ ਗੁਰੂ ਸਾਹਿਬ ਦਾ ਟੋਟਾਸਰਾ ਲੈ ਕੇ ਹੀ ਇੱਥੋਂ ਹੀ ਸ਼ੁਰੂਆਤ ਕੀਤੀ ਸੀ ਕੈਂਪੇਨ ਦੀ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਜਿਹੜੀ ਹੈ ਜਿੱਤ ਪ੍ਰਾਪਤ ਹੋਈ ਹੈ ਔਰ ਸ਼ੁਕਰਾਨਾ ਕਰਨ ਗੁਰੂ ਸਾਹਿਬ ਦੇ ਦਰਬਾਰ 'ਚ ਹਾਜ਼ਰ ਹੋਏ ਆਂ ਔਰ ਮਹਾਰਾਜ ਦੇ ਅੱਗੇ ਅਰਦਾਸ ਵੀ ਕੀਤੀ ਹੈ ਕਿ ਅੱਗੇ ਆਉਣ ਵਾਲੇ ਟਾਈਮ 'ਚ ਜਿਹੜੀ ਤੁਸੀਂ ਜ਼ਿੰਮੇਵਾਰੀ ਸਾਨੂੰ ਦਿੱਤੀ ਆ ਉਹਨੂੰ ਵਧੀਆ ਤਰੀਕੇ ਨਾਲ ਨਿਭਾ ਸਕੀਏ ਉਹਦੀ ਸਮਰੱਥਾ ਬਖਸ਼ਿਓ ਸੂਝ ਵੀ ਬਖਸ਼ਿਓ ਤਾਕਤ ਵੀ ਬਖਸ਼ਿਓ ਇਹੀ ਬੇਨਤੀ ਲੈ ਕੇ ਆਏ ਆਂ ਔਰ ਸਾਰਿਆਂ ਦਾ ਧੰਨਵਾਦ ਕੀਤਾ ਹੈ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਪਾਰਟੀ ਲੀਡਰਸ਼ਿਪ ਦਾ ਸਾਰੇ ਪਾਰਟੀ ਦੇ ਵਲੰਟੀਅਰ ਸਾਹਿਬਾਨਾਂ ਦਾ ਸ਼੍ਰੀ ਨਾਨਕਪੁਰ ਸਾਹਿਬ ਦੇ ਲੋਕਾਂ ਦੇ ਸਾਰੇ ਵੋਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ